ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਸਾਰੇ ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਵਾਲਾ ਵਲੌਗ ਅਸੀਂ ਦੱਸਾਂਗੇ, ਵਲੌਗ ਦੇ ਵਿੱਚ ਜਾ ਰਹੇ ਹਾਂ ਵਜੀਦਪੁਰ ਮੱਥਾ ਟੇਕਣ। ਤੁਸੀਂ ਵੀ ਨਾਲ ਚੱਲਿਓ, ਤੁਹਾਨੂੰ ਦਿਖਾਵਾਂਗੇ ਉੱਥੇ। ਚਲੋ ਠੀਕ।
ਪਹਿਲਾਂ ਆਇਆ 100 ਰੁਪਏ ਦੇ।
ਗੁਰਦੁਆਰੇ ਬਣਾ ਲਏ। ਗੁਰਦੁਆਰੇ ਬਣਾ ਸੁਣਦਾ ਨਹੀਂ, ਹਿੱਲਦਾ ਵੀ ਹੈ ਨਾ ਕੈਮਰਾ, ਤਾਂ ਹੀ ਏਦਾਂ ਕਰਕੇ ਆਵਾਜ਼ ਵੀ ਨਹੀਂ ਸੁਣਦੀ।
ਲੰਘਣੀ ਤਾਂ ਇੱਥੋਂ ਤਾਣੀ ਆ।
ਲਓ ਜੀ, ਇਹ ਮੇਨ ਗੇਟ ਹੈ ਵਜੀਦਪੁਰ ਦਾ, ਇੱਧਰ ਫਿਰੋਜ਼ਪੁਰ ਹੈ, ਇਹ ਫਿਰੋਜ਼ਪੁਰ ਰੋਡ ਹੈ। ਲਓ ਜੀ, ਪਹੁੰਚ ਗਏ ਹਾਂ ਅਸੀਂ ਵਜੀਦਪੁਰ, ਦਿਖਾਉਣੇ ਆ ਤੁਹਾਨੂੰ। ਹਜੇ ਉੱਥੇ ਜਾਣਾ ਆਪਾਂ, ਦੂਰ ਆ ਤੁਰ ਕੇ। ਲਓ ਜੀ, ਦੇਖੋ ਇੱਥੇ ਨਾ ਦਿਨੋਂ ਦਿਨ ਰਸ਼ ਨਾ ਵੱਧ ਰਿਹਾ, ਜਿਵੇਂ ਜਿਵੇਂ ਇੱਥੇ ਲੋਕਾਂ ਨੂੰ ਪਤਾ ਲੱਗਦਾ ਵਾ, ਉਵੇਂ ਉਵੇਂ ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਦਸਵੇਂ ਪਾਤਸ਼ਾਹ ਜੀ ਨੇ ਆ ਕੇ ਆਪਦਾ ਘੋੜਾ ਬੰਨ੍ਹਿਆ ਸੀ।
ਆਪਣੇ ਪਰਸ, ਮੋਬਾਈਲ,
ਉਹ ਵੀ ਜਗ੍ਹਾ ਦਿਖਾਉਣੇ ਆ ਤੁਹਾਨੂੰ। ਇੱਧਰ ਸਰੋਵਰ ਹੈ ਜੀ। ਵਾਹਿਗੁਰੂ, ਨਿਸ਼ਾਨ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਕਾਫੀ ਟਾਈਮ ਬਾਅਦ ਆਏ। ਨੇ ਆਪਦਾ ਨੀਲਾ ਘੋੜਾ ਬੰਨ੍ਹਿਆ ਸੀ ਸੱਚੇ ਪਾਤਸ਼ਾਹ। ਲਓ ਜੀ, ਇਹ ਉਹ ਸਥਾਨ ਆ ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਆਪਦਾ ਨੀਲਾ ਘੋੜਾ ਬੰਨ੍ਹਿਆ ਸੀਗਾ ਤੇ ਇੱਥੇ ਮੱਸਿਆ ਬਹੁਤ ਜ਼ਿਆਦਾ ਭਰਦੀ ਹੈ। ਮੱਸਿਆ ਲੱਗਦੀ ਹੈ, ਇੰਨਾ ਰਸ਼ ਹੁੰਦਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਵਾਹਿਗੁਰੂ ਸੱਚੇ ਪਾਤਸ਼ਾਹ। ਲਿਆਵਾਂ ਲਿਫਾਫਾ? ਵੇਖਾਂ। ਇੱਥੇ ਦਿਨੋਂ ਦਿਨ ਨਾ ਰਸ਼ ਵੱਧਦਾ ਹੀ ਜਾਂਦਾ, ਘਟਦਾ ਨਹੀਂ। ਆ ਦੇਖੋ ਜੀ, ਇੱਥੋਂ ਹੀ ਅਸੀਂ ਗਏ ਆ ਮੱਥਾ ਟੇਕਿਆ। ਸੰਗਤ, ਇੰਨਾ ਰਸ਼, ਸੱਚੇ ਪਾਤਸ਼ਾਹ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ ਇੱਥੇ, ਬਹੁਤ ਜ਼ਿਆਦਾ।
ਪਰਾਂ ਲੰਗਰ ਹਾਲ ਹੈ ਜੀ। ਇੱਥੇ ਜੀ ਆਪਾਂ ਪ੍ਰਸ਼ਾਦ ਦੇਗ ਜਿਹੜੇ ਕਰਵਾਉਂਦੇ ਆ ਤੇ ਇੱਥੇ ਬਾਹਰ ਹੀ ਭੋਗ ਲੱਗਦਾ ਦੇਗ ਨੂੰ। ਬਣਾਈ ਹੈ। ਬਹੁਤ ਰਸ਼ ਆ ਹਨਾ। ਵਾਹਿਗੁਰੂ ਸੱਚੇ ਪਾਤਸ਼ਾਹ। ਲੰਗਰ ਹਾਲ। ਲਓ ਜੀ, ਹੁਣ ਅਸੀਂ ਚੱਲੇ ਵਾਪਸ। ਆ ਜਿਹਨੇ ਰੈਸਟ ਕਰਨੀ, ਬੈਠਣਾ, ਧੁੱਪ ਸੇਕਣੀ, ਸੰਗਤ ਬੈਠੀ। ਹੁਣ ਆਪਾਂ ਆਪਣੀਆਂ ਜੁੱਤੀਆਂ ਲੈ ਲਈਏ। ਹੈਂ? ਮੈਂ ਕਿਹਾ ਜੁੱਤੀਆਂ ਹੀ ਲੈ ਲਈਏ ਬਸ। ਗੁੜ ਟੇਸਟੀ ਹੈ ਨਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਸਾਰੇ? ਠੀਕ ਠਾਕ, ਵਧੀਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਮੈਂ ਕੱਲ੍ਹ ਗਈ ਸੀ ਵਜੀਦਪੁਰ ਤੇ ਪਰ ਉਹ ਵੀ ਵਲੌਗ ਹਜੇ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ, ਕਿਉਂਕਿ ਆ ਕੇ ਨਾ ਮੈਨੂੰ ਬੁਖਾਰ ਵਾਲੇ ਵਾਂਗੂ ਥਕਾਵਟ ਹੋ ਗਈ। ਇੱਕ ਨਾ ਬੱਸ ਖਰਾਬ ਹੋ ਗਈ, ਉਹਦੇ ਕਰਕੇ ਬੜੀ ਮੁਸ਼ਕਲ ਨਾਲ ਅਸੀਂ ਇੰਨੀ ਲੇਟ ਆਏ, ਨਹੀਂ ਤਾਂ ਅਸੀਂ 2-2:30 ਵਜੇ ਨੂੰ ਵਾਪਸ ਆ ਜਾਣਾ ਸੀਗਾ। ਤੇ ਉਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਆਈ ਤੇ ਉਹਦੇ ਨਾਲ ਥਕਾਵਟ ਜਿਹੀ ਹੋ ਗਈ, ਕਾਫੀ ਵਾਟ ਅਸੀਂ ਤੁਰੇ। ਤੇ ਇੱਕ ਸਿਰ ਨਹਾਤਾ ਹੋਇਆ ਸੀਗਾ ਤੇ ਉਹਦੇ ਕਰਕੇ ਸਿਰ ਵੀ ਗਿੱਲਾ ਸੀ, ਹਵਾ ਹੁਵਾ ਬੜੀ ਵੱਜ ਗਈ ਉਹਦੇ ਨਾਲ ਨਾ ਬੁਖਾਰ ਵਾਲਿਆਂ ਵਾਂਗੂ ਤੇ ਸਿਰ ਦਰਦ ਜਿਹਾ ਹੋਣ ਲੱਗ ਗਿਆ। ਤੇ ਕੱਲ੍ਹ ਫਿਰ ਮੈਂ ਕੁਛ ਨਹੀਂ ਕੀਤਾ ਤੇ ਉਸ ਦਿਨ ਜਾਣ ਲੱਗੀ ਨੇ ਵੀ ਮੈਂ ਪੋਚੇ ਨਹੀਂ ਲਾਏ ਸੀਗੇ, ਫਿਰ ਇੱਕ ਦਿਨ ਪਹਿਲਾਂ ਵੀ ਨਹੀਂ ਲਾਏ ਸੀ। ਫਿਰ ਮੈਂ ਕਿਹਾ ਚਲੋ ਅੱਜ ਸਫਾਈਆਂ ਸਫੂਈਆਂ ਕਰੀਏ, ਅੱਜ ਚਾਦਰਾਂ ਚੁਦਰਾਂ ਧੋ ਕੇ ਝਾੜ ਕੇ ਵਿਛਾਈਆਂ ਸਾਰੀਆਂ। ਤੇ ਹੁਣ ਮੈਂ ਕਿਹਾ ਚਲੋ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਏ। ਤੇ ਮੈਂ ਕਿਹਾ ਚਾਹ ਬਣਦੀ ਹੈ, ਬਸ ਚਾਹ ਪੀ ਕੇ ਫਿਰ ਕੱਪੜੇ ਕੁੱਪੜੇ ਲਾਹ ਕੇ ਲਿਆਉਣੇ ਆ। ਤੇ ਜ਼ਰੂਰ ਜਾਇਓ ਜੀ ਵਜੀਦਪੁਰ, ਬਹੁਤ ਉੱਥੇ ਬਹੁਤ ਕਹਿੰਦੇ ਹੁੰਦੇ ਆ ਪੂਰੀਆਂ ਹੁੰਦੀਆਂ ਆਪਣੀਆਂ, ਜੋ ਵੀ ਆਪਾਂ ਸੁੱਖਾਂ ਸੁੱਖਣੀਆਂ ਹੁੰਦੀਆਂ ਸਾਰੀਆਂ, ਯਾਨੀ ਕਿ ਬਹੁਤ ਪੂਰੀਆਂ ਹੁੰਦੀਆਂ ਉੱਥੇ। ਤੇ ਗੁਰਦੁਆਰਾ ਵਜੀਦਪੁਰ ਜਾਮਨੀ ਸਾਹਿਬ ਗੁਰਦੁਆਰਾ ਕਹਿੰਦੇ ਆ। ਤੇ ਅੱਗੇ ਜਦੋਂ ਅਸੀਂ ਪਹਿਲਾਂ ਗਏ ਸੀ ਨਾ, ਇਕੱਠ ਥੋੜ੍ਹਾ ਜਿਹਾ ਘੱਟ ਹੁੰਦਾ ਸੀ ਪਹਿਲਾਂ ਜਾਂਦੇ ਸੀ। ਹੁਣ ਜਿਵੇਂ ਜਿਵੇਂ ਜਾਈਦਾ ਨਾ, ਉਵੇਂ ਉਵੇਂ ਇਕੱਠ ਬਹੁਤ ਜ਼ਿਆਦਾ ਹੁੰਦਾ, ਰਸ਼ ਘੱਟਦਾ ਨਹੀਂ, ਵੱਧਦਾ ਹੀ ਆ ਬਹੁਤ। ਜਿਵੇਂ ਜਿਵੇਂ ਦੂਰੋਂ ਸੰਗਤਾਂ ਨੂੰ ਪਤਾ ਲੱਗਦਾ, ਦੁਨੀਆ ਪਹੁੰਚਦੀ ਆ। ਹਾਂਜੀ, ਤੇ ਮੈਂ ਕਿਹਾ ਚਲੋ ਫਿਰ ਹੁਣ ਤੁਹਾਡੇ ਨਾਲ ਕੱਲ੍ਹ ਦਾ ਤੇ ਅੱਜ ਦਾ ਵਲੌਗ ਇਕੱਠਾ ਹੀ ਸ਼ੇਅਰ ਕਰਾਂਗੇ। ਜ਼ਰੂਰ ਦੇਖਣਾ ਜੀ, ਵੀਡੀਓ ਨੂੰ ਪਿਆਰ ਦੇਣਾ ਵੱਧ ਤੋਂ ਵੱਧ, ਸੋਹਣੇ ਸੋਹਣੇ ਕਮੈਂਟ ਕਰਨਾ, ਲਾਈਕ ਕਰਨਾ। ਠੀਕ ਹੈ ਜੀ, ਚਾਹ ਪੀ ਕੇ ਕਰਦੇ ਤੁਹਾਡੇ ਨਾਲ ਗੱਲਬਾਤ। ਠੀਕ ਹੈ ਜੀ। ਸਾਡੀ ਸੁੱਤੀ ਪਈ ਆ ਬਾਹਰ, ਖਾ ਪੀ ਕੇ, ਰੱਜ ਪੁੱਜ ਕੇ, ਰੋਟੀ ਰੂਟੀ ਖਾ ਕੇ। ਆਹ ਦੇਖੋ ਸਾਹਮਣੇ ਦੇ ਵੀ ਡੌਗੀ ਬਾਹਰ ਬੈਠੇ।
ਤੇ ਹੁਣ ਮੈਂ ਦੇਖੋ ਅਦਰਕ ਪਾ ਕੇ ਚਾਹ ਬਣਾਉਣ ਲੱਗੀ ਸੀਗੀ। ਮੈਂ ਕਿਹਾ ਚਾਹ ਪੀਏ ਫਿਰ, ਆਪਾਂ ਪੰਜਾਬੀ ਚਾਹ ਨਹੀਂ ਛੱਡ ਸਕਦੇ। ਧਨੀਆ ਧੋ ਧੋ ਕੇ ਰੱਖਿਆ ਪਿਆ ਮੇਰਾ। ਤੇ ਅੱਜ ਮੈਂ ਸਾਰੇ ਚਾਦਰ ਚੂਦਰ ਧੋ ਧੋ ਕੇ ਵਿਛਾਈ, ਕੱਪੜੇ ਕੁੱਪੜੇ ਬਹੁਤ ਸੀਗੇ ਹੋਏ ਪਏ, ਗਦੈਲੇ ਧੁੱਪ ਧੁੱਪ ਲਵਾਈ, ਵਿੱਚ ਇਹ ਕੰਮ ਹੋ ਜਾਂਦਾ। ਲਓ ਜੀ, ਚੱਲੀਏ ਆਪਾਂ ਕੱਪੜੇ ਲਾਹ ਲਈਏ ਹੁਣ। ਕੱਪੜੇ ਪਾਏ ਪਏ ਸੁੱਕਣੇ, ਕੱਪੜੇ ਆਪਣੇ ਸਾਰੇ ਸੁੱਕੇ ਪਏ ਆ। ਹੁਣ ਫਟਾਫਟ ਲਾਹ ਕੇ ਚੱਲਦੇ ਆ ਨੀਚੇ ਜਾ ਕੇ। ਹੁਣ ਇਹਨਾਂ ਦੀ ਤਹਿ ਵਗੈਰਾ ਮਾਰ ਕੇ ਫਿਰ ਆਪਾਂ ਸ਼ਾਮ ਦੀ ਕੋਈ ਦਾਲ ਸਬਜ਼ੀ ਦਾ ਸੋਚਦੇ ਹਾਂ ਕੀ ਧਰੀਏ। ਲਓ ਜੀ, ਲਾਹ ਲਈਏ ਸਾਰੇ ਕੱਪੜੇ। ਲਓ ਜੀ, ਇਹਨੇ ਮੇਰੇ ਨਾਲ ਜਾਣਾ ਹੁੰਦਾ ਕੱਪੜੇ ਵਗੈਰਾ ਲਵਾਉਣ, ਪਵਾਉਣ, ਸੁੱਕਣੇ ਵੀ, ਤੇ ਇਹ ਸਾਰੇ ਕੰਮ ਮੇਰੇ ਨਾਲ ਕਰਾਉਂਦੀ ਆ। ਕੱਪੜੇ ਆਪਾਂ ਲਾਹ ਲਿਆਂਦੇ ਆ, ਰੱਖ ਤੇ ਲਾਹ ਕੇ। ਹਾਂਜੀ, ਹੁਣ ਕਿੱਧਰ? ਹੁਣ ਕਿੱਥੇ ਜਾਣਾ? ਹੁਣ ਇਹਨੂੰ ਆਏਂ ਆ ਵੀ ਇਹਨੇ ਕੱਪੜੇ ਲਾਹ ਲਿਆਂਦੇ, ਹੁਣ ਬਾਹਰ ਜਾਊਗੀ। ਕਿੱਥੇ ਜਾਣਾ ਹੁਣ? ਆ ਜਾ ਅੰਦਰ। ਲਓ ਜੀ, ਪੁੱਛਦੇ ਆ ਹੁਣ ਇਹਨਾਂ ਨੂੰ ਕੀ ਧਰਨਾ ਵਾ। ਤੇ ਬਸ ਹੁਣ ਕੱਪੜੇ ਤਹਿ ਮਾਰ ਕੇ ਫਿਰ ਕੋਈ ਕਰਦੇ ਆ ਸਬਜ਼ੀ ਦਾਲ ਦੀ ਤਿਆਰੀ, ਪੁੱਛਦੀ ਆ ਮੈਂ ਇਹਨਾਂ ਨੂੰ। ਤੇ ਅੱਜ ਵਾਲੇ ਵਲੌਗ ਮੈਂ ਕੱਲ੍ਹ ਦਾ ਤੇ ਅੱਜ ਦਾ ਇਕੱਠਾ ਅਪਲੋਡ ਕਰਨ ਲੱਗੀ ਆ ਹੁਣ। ਤੇ ਜਰੂਰ ਜੀ ਸਾਡੇ ਵਲੌਗ ਨੂੰ ਪਿਆਰ ਦੇਣਾ ਤੇ ਸਾਡੇ ਚੈਨਲ ਨਾਲ ਬਣੇ ਰਹਿਣਾ ਜੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਓਕੇ, ਬਾਏ ਜੀ।